ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾਂ ਦਾ ਘਟਨਾਕ੍ਰਮ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਕਿਵੇਂ ਸਰਕਾਰ ਆਪਣੇ ਵਿਰੋਧੀਆਂ ਤੇ ਲਗਾਤਾਰ ਪਿਛਲੇ ਸਾਢੇ ਤਿੰਨ ਸਾਲ ਤੋਂ ਠੁੱਠੇ ਮੁਕੱਦਮੇ ਜਿਹੜਾ ਬੋਲਦਾ ਕੋਈ ਵੀ ਚਾਹੇ ਆਪੋਜੀਸ਼ਨ ਪਾਰਟੀਆਂ ਨੇ ਚਾਹੇ ਉਹ ਕੋਈ ਕਾਂਗਰਸ ਦੇ ਲੀਡਰਸ ਨੇ ਅਕਾਲੀ ਦਲ ਦੇ ਲੀਡਰਸ ਨੇ ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਬਦਲਾਖੋਦੀ ਦੀ ਨੌਬਤ ਇੱਥੇ ਤਾਂ ਆ ਗਈ ਕਿ ਮਾਲਵਿੰਦਰ ਸਿੰਘ ਮਾਲੀ ਵਰਗੇ ਈਵਨ ਭਾਨੇ ਸਿੱਧੂ ਵਰਗੇ ਜਿਹੜੇ ਲੜਾਈ ਲੜਦੇ ਸੀ ਟਰੈਵਲ ਏਜੰਸੀ ਜਾਂ ਹੋਰ ਬਹੁਤ ਸਾਰੇ ਕਾਰਕੁਨ ਜਿਹੜੇ ਸਿੱਗੇ ਐਕਟੀਵਿਸਟ ਸੀ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ ਔਰ ਇੱਕ ਪਰਚਾ ਨਹੀਂ ਹੋਇਆ ਮਲਟੀਪਲ ਪਰਚੇ ਹੋਏ ਮੇਰੇ ਤੇ ਤੁਸੀਂ ਸਾਰੇ ਜਾਣਦੇ ਕਿ ਪੰਜ ਕੇਸਿਸ ਰਜਿਸਟਰ ਕੀਤੇ ਜਿੱਦਨ ਮੈਨੂੰ ਐਂਡੀਪੀਐਸ ਬੇਲ ਮਿਲਨੀ ਸੀ ਉਹ ਤਾਂ ਪੰਜਵਾਂ ਮੁਕਦਮਾ ਸੁਭਾਨਪੁਰ ਪੁਲਿਸ ਸਟੇਸ਼ਨ ਤੜਕੇ 2 ਵਜੇ ਖੁੱਲਿਆ 2 ਵਜੇ ਦੀ ਐਫਆਈਆ ਦਰਜ ਕਰਕੇ ਕੁਝ ਸਮਾਂ ਮੈਨੂੰ ਅੰਦਰ ਹੋ ਰੱਖਿਆ ਆ ਪਿਛਲੇ ਦਿਨਾਂ ਚ ਇੱਕ ਵਾਰ ਫਿਰ ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਹੋਰ ਉਲਝਾਇਆ ਜਾਵੇ ਤੇ ਕੱਲ ਮਾਨਯੋਗ ਹਾਈ ਕੋਰਟ ਨੇ ਇੱਕ ਬੜਾ ਰੀਜ਼ਨੇਬਲ ਅੱਛਾ ਆਰਡਰ ਪਾਸ ਕੀਤਾ ਸਾਡੇ ਹੱਥ ਵਿੱਚ ਜਿੱਥੇ ਸਰਕਾਰ ਕੋ ਘੁਵਾ ਲਿਆ ਉਹਨਾਂ ਨੇ ਕਿ ਅਸੀਂ ਡੀਏ ਦੀ ਇੱਕ ਜਾਂਚ ਤਾਂ ਕਰ ਰਹੇ ਹਾਂ 2024 ਦੀ ਲੇਕਿਨ ਇਹਨਾਂ ਦੇ ਖਿਲਾਫ ਕੋਈ ਸਾਡੇ ਕੋਲ ਸਬੂਤ ਜਾਂ ਕੋਈ ਅਰੈਸਟ ਕਰਨ ਦਾ ਕੋਈ ਸਾਡੇ ਕੋਲ ਇਸ ਵਕਤ ਕੋਈ ਪ੍ਰੋਗਰਾਮ ਨਹੀਂ ਕਰ ਚਲੋ ਉਹ ਇੱਕ ਪਾਸੇ ਹੋ ਗਈ ਗੱਲ ਮੈਂ ਪੁੱਛਣਾ ਚਾਹੁੰਨਾ ਕਿ ਵਿਰੋਧੀਆਂ ਤੇ ਤਾਂ ਧੜਾ ਧੜ ਪੱਚੇ ਪਹਿਲਾਂ ਇਹ ਦੱਸੋ ਜਿਹੜਾ 144 ਟਾਇota ਹਾਈਲਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ ਚ ਲੈ ਕੇ ਆਏ ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ 15 ਦਿਨ ਤੋਂ ਉੱਤੇ ਹੋ ਗਏ ਨੇ ਉਹਦਾ ਅੱਜ ਤੱਕ ਭਗਵੰਤਪານ ਦੀ ਸਰਕਾਰ ਨੇ ਕਿਸੇ ਮੰਤਰੀ ਸੰਤਰੀ ਨੇ ਰੋਜ਼ ਤਿੰਨ-ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਦੇ ਨੇ ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲਿਆ ਮਤਲਬ ਡਿਨਾਈ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ ਇਹ ਤਾਂ ਗਲਤ ਇਲਜ਼ਾਮ ਲਾ ਰਹੇ ਇਹ ਵੀ ਡਿਨਾਈਲ ਵੀ ਨਹੀਂ ਕੀਤਾ ਇਹਦਾ ਮਤਲਬ ਹੈ ਕਿ ਟੋ요ਟਾ ਹਾਈਲੈਕਸ ਵਿੱਚ 144 ਗੱਡੀਆਂ 'ਚ ਘੱਟੋ-ਘੱਟ 15 ਤੋਂ ਲੈ ਕੇ 21 ਕਰੋੜ ਰੁਪਏ ਦਾ ਕਮਿਸ਼ਨ ਖਾਦਾ ਗਿਆ ਹੈ ਤੁਸੀਂ ਸਾਰੇ ਜਾਣਦੇ ਹੋ ਆਪਾਂ ਕਾਫੀ ਤੱਤ ਪੇਸ਼ ਕੀਤੇ ਬਿੱਲ ਦਿਖਾਤੇ ਜਦੋਂ ਸਧਾਰਨ ਬੰਦਾ ਕੋਈ ਟੋヨタ ਹਾਈਲੈਕਸ ਦੀ ਗੱਡੀ ਲੈਣ ਜਾਂਦਾ ਆ ਪਿਕਅਪ ਟਰੱਕ ਦੀ ਤੇ ਉਹਨੂੰ 10 ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ ਮੈਂ ਆਪਣੇ ਮਾਂ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ ਲੇਕਿਨ ਜਦੋਂ ਸਰਕਾਰ ਲੈਂਦੀ 144 ਗੱਡੀਆਂ ਇਹਨਾਂ ਨੂੰ ਤਾਂ ਘੱਟੋ ਘੱਟ 20 ਲੱਖ ਰੁਪਏ ਗੱਡੀ ਦਾ ਰਿਬੇਟ ਮਿਲਣਾ ਚਾਹੀਦਾ ਸੀ ਜੇ 15 ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਦਾ ਵਾਪਸ ਕਿੱਕਬੈਕ ਲੁੱਤੀ ਆ ਪੈਸੇ ਪੂਰੇ ਦੇ ਦਿੰਦੇ ਟੋヨタ ਨੂੰ ਬਾਅਦ ਚ ਕੈਸ਼ ਦੇ ਵਿੱਚ ਇੱਕ ਕਮਿਸ਼ਨ ਵਾਪਸ ਲਿਆ ਤਾਂ ਇਹ 21 ਕਰੋੜ ਰੁਪਇਆ ਪੰਜਾਬ ਸਰਕਾਰ ਦਾ ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਵੰਦਾ ਵਾ ਲੇਕਿਨ ਦੋ ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ ਨਾ ਇਹਨਾਂ ਦੇ ਸੀਐਮਓ ਦੇ ਚੀਫ ਮਿਨਿਸਟਰ ਆਫਿਸ ਚੋਂ ਕੋ ਬੋਲਿਆ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਬਿਲਿੰਗ ਆ ਨਾ ਡੀਜੀਪੀ ਦੇ ਆਫਿਸ ਚੋਂ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ ਇਹ ਕਿ ਕਿਸੇ ਤਰ੍ਹਾਂ ਦਾ ਕੋਈ ਇਹਦਾ ਸਾਡਾ ਲੈਣ ਦੇਣ ਨਹੀਂਗਾ ਤੇ ਜਦੋਂ مطلب ਅੰਡਰਸਟੂਡ ਆ ਕਿ ਇਹ ਪੈਸੇ ਤੁਸੀਂ ਸ਼ਰੇਆਮ ਖਾਦੇ ਹੋ ਔਰ ਇੱਥੇ ਹੀ ਬਸ ਨਹੀਂ ਮੈਂ ਰਿਸਰਚ ਕਰ ਰਿਹਾ ਹਾਂ ਜਿਹੜਾ ਬਲਤੇਜ ਬੰਨੂ ਜਿਹੜਾ ਇੱਕ ਇਹਨਾਂ ਦਾ ਆਕ ਕੌਂਸੀ ਮੀਡੀਆ ਐਡਵਾਈਜ਼ਰ ਜਿਹੜਾ ਪਹਿਲਾਂ ਰੀਪ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਪਟਿਆਲਾ ਪੁਲਿਸ ਨੇ ਜੇਲ੍ਹ ਕੱਟੀ ਇਸ ਨੇ ਜਿਹੜੇ ਦੂਜਿਆਂ ਨੂੰ ਤੰਸਕਸ ਦੇ ਨੇ ਡਰਗ ਮਾਫੀਆ ਦਾ ਜ਼ਿਲਹ ਹਾਲਾਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਕੇਚਰੀਵਾਲ ਔਰ ਮਨੀਸ਼ ਸੋਡਿਆ ਮਿੰਨੀ ਪਿਤਾ ਜੀ ਇਹ ਸਾਰੇ ਵੀ ਤਾਂ ਸ਼ਰਾਬ ਘੁਟਾਲੇ ਵਿੱਚ 2-2000 ਕਰੋੜ ਦੇ ਘੁਟਾਲਿਆਂ ਵਿੱਚ ਡੇਡ-ਡੇਡ ਸਾਲ ਜੇਲ੍ਹਾਂ ਕੱਟੀਆਂ ਉਹਨਾਂ ਨੂੰ ਤਾਂ ਤੁਸੀਂ ਡਰਗ ਮਾਫੀਆ ਨਹੀਂ ਕਹਿੰਦੇ ਉਦជា ਆਪਣੇ ਵਿਰੋਧੀਆਂ ਨੂੰ ਜਿਹੜੇ 9 ਸਾਲ ਪੁਰਾਣੇ ਝੂਠੇ ਮੁਕਦਮੇ 'ਚ ਜਿਹੜਾ ਜਿਹੜੀ ਟ੍ਰਾਇਲ ਮੇਰੀ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਜੂਨ 2024 ਦੀ ਸਟੇ ਕੀਤੀ ਹੋਈ ਆ ਮੈਂ ਕਿਸੇ ਤਰ੍ਹਾਂ ਦਾ ਉਹਦੇ 'ਚ ਗੁਨਾਹਗਾਰ ਨਹੀਂ ਅੱਜ ਦੀ ਡੇਟ 'ਚ ਉਹ ਸਟੇਡ ਐ ਮੁਕਦਮਾ ਸੁਪਰੀਮ ਕੋਰਟ ਨੇ ਉਸ ਦਾ ਦੀ ਸਾਰੀ ਪ੍ਰੋਸੀਡਿੰਗਸ ਫਾਜ਼ਿਲ ਕਾ ਕੋਰਟ ਵਿੱਚ ਸਟੇ ਕੀਤੀਆਂ ਹੋਈਆਂ ਪਰ ਫਿਰ ਵੀ ਸਾਨੂੰ ਡਰਗ ਮਾਫੀ ਕਿਈ ਜਾਂਦੇ ਤੇ ਆਪਣੇ ਜਿਹੜੇ ਇਹਨਾਂ ਦੇ ਖੋਤੀ ਜਿਹੜੇ ਦਿੱਲੀ ਦੇ ਆਕਾ ਨੇ ਕੇਜਰੀਵਾਲ ਤੇ ਸਸੋਡੀਆਂ 2-2000 ਕਰੋੜ ਰੁਪਏ ਦੇ ਸ਼ਰਾਬ ਘੋਟਾਲਾ ਸ਼ਰਾਬ ਡਰਗਿੰਗ ਆ ਉਦੇ ਬਾਰੇ ਕੋਈ ਆ ਮੈਂ ਬਲਤੇਜ ਪੰਨੂ ਨੂੰ ਕਹਿਣਾ ਚਾਹੁੰਨਾ ਕਿ ਜਿਵੇਂ ਟヨタ ਹਾਈਲੈਕਸ ਗੱਡੀਆਂ ਦਾ ਮਾਮਲਾ ਹੈ ਨਾ 144 ਲਈਆਂ ਤੇ ਉਹਦੇ 'ਚ ਫੁੱਲ ਕੀਮਤ ਦੇ ਕੇ ਤੇ ਕਮਿਸ਼ਨ ਲਿਆ ਐਵੇਂ ਹੀ ਜਿੰਨੀਆਂ ਸਕੋਰਪੀਓ ਗੱਡੀਆਂ ਖਰੀਦੀਆਂ ਗਈਆਂ ਇਕਰਾਜ ਮੋਟਰਜ਼ ਆ ਪਟਿਆਲੇ ਦੀ ਇੱਕ ਡੀਲਰਸ਼ਿਪ ਆ ਉਹਦੀਆਂ ਹੋਰ ਵੀ ਡੀਲਰਸ਼ਿਪਸ ਲੱਗੀਆਂ ਨੇ ਲਾਗੇ ਬੰਨੇ ਉਹਦੇ ਵਿੱਚ ਬਲਤੇਜ ਪੰਨੂ ਨੇ ਨਾਲ ਸਮਝੌਤ ਵਿੱਚ ਬੈਠ ਕੇ ਜਿੰਨੀ ਪਰਚੇਜ਼ ਹੋਈ ਆ ਸਕੋਰਪੀਓ ਗੱਡੀਆਂ ਪੁਲਿਸ ਡਿਪਾਰਟਮੈਂਟ ਵਾਸਤੇ ਲਈਆਂ ਗਈਆਂ ਉਹਦੇ ਵਿੱਚ ਇਹਨਾਂ ਨੇ ਇੱਕ ਸਾਰਾ ਕਮਿਸ਼ਨ ਖਾਦਾ। ਇਹ ਕੋ ਛੋਟਾ ਮੋਟੀ ਗੱਲ ਨਹੀਂ ਹੈ। ਟੋ요ਟਾ ਹਾਈਲੈਕਸ ਦਾ 144 ਲਈਆਂਗੇ ਇਹਨਾਂ ਸੜਕ ਸੁਰੱਖਿਆ ਫੋਰਸ ਲਈ। ਇਹ ਪੰਜਾਬ ਪੁਲਿਸ ਦੀ ਡਿਪਾਰਟਮੈਂਟ ਨੂੰ ਹੋਮ ਮਿਨਿਸਟਰ ਭਗਵੰਤ ਮਾਨ ਇਹਨਾਂ ਕੋ ਬਿਆਨ ਦਵੇ ਕਿ ਅਸੀਂ 3.5 ਸਾਲ ਵਿੱਚ ਕਿੰਨੀਆਂ ਸਕੋਰਪੀਓ ਗੱਡੀਆਂ ਖਰੀਦੀਆਂ ਨੇ। ਉਹਨਾਂ ਚੋਂ ਕਿੰਨੀਆਂ ਗੱਡੀਆਂ ਰਾਜ ਮੋਟਰਸ ਦੇ ਜ਼ਰੀਏ ਖਰੀਦੀਆਂ ਗਈਆਂ ਤੇ ਉਹਦੇ ਚ ਤੁਸੀਂ ਕਿੰਨੀ ਪੇਮੈਂਟ ਅਦਾ ਕੀਤੀ ਆ। ਤੇ ਉਹਦੇ ਚ ਅਲਟੀਮੇਟਲੀ ਕਮਿਸ਼ਨ ਕਿੰਨਾ ਖਾਦਾ ਗਿਆ। ਮੇਰਾ ਖਿਆਲ ਆ ਕਿ ਉਹ ਕਮਿਸ਼ਨ ਵੀ ਕੁਝ ਇੱਕ ਦਿਨ ਸੈਂਕੜੇ ਕਰੋੜ ਵਿੱਚ ਜਾਂਦਾ ਹੋਵੇਗਾ ਇਹਨੇ ਪੈਸੇ ਖਾਦੇ ਨੇ ਜਿਹੜੇ ਦਲਾਲੀ ਕਰਦੇ ਨੇ ਜਿਹੜੇ ਸਮਝੌਤੇ ਕਰਾਉਂਦੇ ਨੇ ਜਿਹੜੇ ਬਿੱਲ ਕਟਾਉਂਦੇ ਨੇ ਜਿਹੜੇ ਸੌਦਾ ਕਰਾਉਂਦੇ ਨੇ ਉਹਨਾਂ ਨੇ ਕਮਿਸ਼ਨ ਖਾਦਾ ਇਹ ਸਾਰਾ ਕਮਿਸ਼ਨ ਦਾ ਮਾਮਲਾ ਟੋਯੋਟਾ ਹਾਈਲੈਕਸ ਸਮੀਰ ਸਕੋਰਪੀਓ ਗੱਡੀਆਂ ਦੀ ਖਰੀਦ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਇਹਦੀ ਹੁਣ ਪੰਜਾਬ ਪੁਲਿਸ ਵਿਜੀਲੈਂਸ ਇਹ ਤਾਂ ਜਾਂਚ ਕਰੀ ਵੀ ਨਹੀਂ ਕਰੂਗੀ ਮੈਂ ਘਟਾਰੂ ਚੱਕ ਦੀ ਕਰੂਗੀ ਨਾ ਮਾਨੂੰ ਪੇ ਦੀ ਕਰੂਗੀ ਨਾ ਇਹਨਾਂ ਦੇ ਐਮ ਐਲ ਏ ਜਿਹੜੇ ਲੁੱਟਖੋਟ ਕਰ ਰਹੇ ਨੇ ਪੰਜਾਬ ਦੇ ਵਿੱਚ ਤੇ ਦੂਸਰੇ ਦੀ ਜਾਂਚ ਸਪੋਰਟ ਔਰ ਲਾਸਟਲੀ ਮੈਂ মিডিਆ ਨੂੰ ਪੁੱਛਣਾ ਚਾਹੁੰਦਾ ਤੁਸੀਂ ਤਿੰਨ ਤਿੰਨ ਵਾਰੀ ਪੀਸੀ ਕਰਦਾ ਕਦੀ ਹਰਪਾਲ ਚੀਮਾ ਬੈਠਾ ਹੁੰਦਾ ਕਦੀ ਆ ਤਮਾਤਰ ਮੰਤਰੀ ਬੈਠਾ ਹੁੰਦਾ ਕਦੀ ਕੋਈ ਹੋਰ ਮੰਤਰੀ ਬੈਠਾ ਹੁੰਦਾ ਯਾਰ ਕਦੀ ਮਾਈਕ ਰੱਖ ਕੇ ਟੈਨਿਕ ਸਵੇਰਾ, ਪ੍ਰੋ ਪੰਜਾਬ ਟੀਵੀ, ਰੋਜ਼ਾਨਾ ਸਪੋਕਸਮੈਨ, ਨਿਊਜ਼ 18 ਔਰ ਡੇਲੀ ਪੋਸਟ ਕਦੀ ਮਾਈਕ ਰੱਖ ਕੇ ਪੁੱਛਿਆ ਕਿ ਆਪੋਜੀਸ਼ਨ ਨੇ ਤੁਹਾਡੇ ਤੇ 144 ਟੋਟਾ ਹਾਈਨੈਕਸ ਗੱਡੀਆਂ ਦੇ ਕਮਿਸ਼ਨ ਬਾਰੇ ਪੁਖਤਾ ਇਲਜ਼ਾਮ ਲਾਏ ਨੇ ਬਿੱਲ ਰੱਖ ਕੇ ਤੁਹਾਡੇ ਇਹਦੇ ਬਾਰੇ ਕੀ ਕਹਿਣਾ ਵਾ ਪਿਛਲੇ 15 20 ਦਿਨ ਤੋਂ ਕਿਸੇ ਨੇ ਮੁੱਖ ਮੰਤਰੀ ਕਿਸੇ ਮੰਤਰੀ ਤੋਂ ਕਿਸੇ ਬੰਦੂਆ ਮਜ਼ਦੂਰ ਤੋਂ ਇੱਕ ਸਵਾਲ ਵੀ ਨਹੀਂ ਪੁੱਛਿਆ ਵਿਚ ਸ਼ੋਜ਼ ਕਿ ਸਾਡਾ ਮੀਡੀਆ ਕਿੱਥੇ ਚਲੇ ਗਿਆ ਵਾ ਸਾਡੇ ਮੀਡੀਆ ਦੇ ਹਾਲਾਤ ਕੀ ਨੇ ਕਿਵੇਂ ਇਹ ਬਿਕਾਊ ਮੀਡੀਆ ਬਣ ਚੁੱਕਾ ਵਾ ਮੇਰੀ ਅਪੀਲ ਆ ਸਾਰੇ ਵਿਸ਼ਵ ਚ ਬੈਠੇ ਪੰਜਾਬੀਆਂ ਨੂੰ ਆ ਜਿਹੜੇ 5 7 ਚੈਨਲ ਜਿਹੜੇ ਬਲੀਟੈਂਟਲੀ ਦੂਜਿਆਂ ਦੇ ਖਿਲਾਫ ਮਨ ਘੜਤ ਝੂਠੀਆਂ ਕਹਾਣੀਆਂ ਬਣਾਉਂਦੇ ਨੇ ਖੈਰੇ ਨੂੰ ਝਟਕਾ ਖੈਰੇ ਨੂੰ ਝਟਕਾ ਔਰ ਮੈਂ ਅੱਜ ਇਹਨਾਂ ਨੂੰ ਡਿਫਾਮੇਸ਼ਨ ਨੋਟਿਸ ਭੇਜ ਰਿਹਾ ਵਾ ਸਾਰੇ 5 6 ਜਿਹੜੇ ਚੈਨਲ ਨੇ ਔਰ ਡਿਫਰਮੇਸ਼ਨ ਆਬਲੀਕ ਕੰਟੈਂਪਟ ਨੋਟਿਸ ਕਿਉਂਕਿ ਹਾਈ ਕੋਰਟ ਦਾ ਆਰਡਰ ਸ ਸ਼ਾਮ ਨੂੰ 6:30 ਵਜੇ ਅਪਲੋਡ ਹੁੰਦਾ ਵਾ ਇਹਨਾਂ ਨੇ ਸਵੇਰੇ 10:30 ਵਜੇ ਖੇਰੇ ਨੂੰ ਝਟਕਾ ਸਟੋਰੀਆਂ ਚਲਾਤੀਆਂ ਮੇਰੀ ਤੁਹਾਨੂੰ ਸਭ ਨੂੰ ਅਪੀਲ ਆ ਕਿ ਜਿਹੜਾ ਆਜ਼ਾਦ ਮੀਡੀਆ ਉਹ ਵੀ ਪਹਿਚਾਣੋ ਬਹੁਤ ਸਾਰੇ ਆਰਗੇਨਿਕ ਚੈਨਲਸ ਨੇ ਪੰਜਾਬ ਦੇ ਵਿੱਚ ਜਿਹੜੇ ਜਿਹਨਾਂ ਤੇ ਪਰਚੇ ਵੀ ਦਰਜ ਕੀਤੇ ਗਏ ਮਨਿੰਦਰਜੀਤ ਸਿੰਘ ਸਿੱਧੂ ਤੇ ਵੀ ਐਫ ਆਈ ਆਰ ਦਰਜ ਕਰ ਦਿੱਤੀ ਬਹੁਤ ਸਾਰੇ ਚੈਨਲਸ ABC ਟੀਵੀ ਦਾ ਜਿਹੜਾ ਚੈਨਲ ਹੈਗਾ ਉਹਨੂੰ ਉਹਨਾਂ ਨੂੰ ਕਈ ਵਾਰ ਇਹ ਬਲੌਕ ਕਰਾ ਦਿੰਦੇ ਨੇ ਕਈ ਵਾਰ ਬਹੁਤ ਸਾਰੇ ਚੈਨਲਸ ਨੂੰ YouTube ਤੋਂ ਰਿਮੂਵ ਕਰਾ ਦਿੰਦੇ ਨੇ ਸ਼ਿਕਾਇਤਾਂ ਕਰਕੇ ਉਹ ਚੈਨਲ ਨੇ ਤੁਸੀਂ ਦੇਖਿਆ ਕਰੋ ਪਰੰਤੂ ਆਹ ਜਿਹੜੇ ਚੈਨਲ ਜਿਹੜੇ ਮੈਂ ਪੰਜ ਸੱਤ ਨਾਮ ਲਏ ਨੇ ਇਹਨਾਂ ਤੋਂ ਗੁਰੇਜ਼ ਕਰੋ ਇਹ ਸੋਲਡ ਆਊਟ ਮੀਡੀਆ ਇਹ ਪਿਕਾਊ ਮੀਡੀਆ ਪੰਜਾਬ ਦਾ ਉਮੀਦ ਕਰਦਾ ਹਾਂ ਕਿ ਅੱਜ ਦੇ ਇਸ ਵੇਲੇ ਲਾਈਵ ਤੋਂ ਬਾਅਦ ਸਰਕਾਰ ਕੋਈ ਤਾਂ ਜਵਾਬ ਦੇਵੇ 144 ਗੱਡੀਆਂ ਦੀ ਟੋ요ਟਾ ਹਾਈਲੈਕਸ ਵਿੱਚ ਕਿੰਨੇ ਪੈਸੇ ਖਾਦੇ ਨੇ ਕਿਸ ਨੇ ਖਾਦੇ ਨੇ ਅਗਰ ਨਹੀਂ ਖਾਦੇ ਘਟੂ ਘਟchnਾਏ ਕਰਕੇ ਦਿਖਾ ਦਿਓ ਡਨਾਏ ਵੀ ਨਹੀਂ ਕਰਦੇ ਔਰ ਅਗਲੀ ਗੱਲ ਜਿਹੜੀ ਪੁਲਿਸ ਦੀ ਸਕੋਰਪੀਓ ਗੱਡੀਆਂ ਦੀ ਜਿੰਨੀ ਪਰਚੀ ਹੋਈ ਆ ਪਿਛਲੇ ਸਾਢੇ ਤਿੰਨ ਸਾਲ ਚ ਇਹਦੇ ਤੇ ਵੀ ਇੱਕ ਵਾਈਟ ਪੇਪਰ ਪੰਜਾਬ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ ਅਗਰ ਹਿੰਮਤ ਹੈ ਤਾਂ ਵਾਈਟ ਪੇਪਰ ਜਾਰੀ ਕਰ ਦਿਓ ਸਕੋਰਪੀਓ ਦਾ ਤੇ ਟਾਇota ਹਾਈਲੈਕਸ ਦੀ 144 ਗੱਡੀਆਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਿਗਾ ਇਸ ਲਈ ਇਹ ਠੀਕ ਆ ਤੜ ਕੋ ਤੰਤਰ ਹੈਗਾ ਤੁਸੀਂ ਆਪਣੇ ਵਿਰੋਧੀਆਂ ਤੇ ਇਸ ਤਰ੍ਹਾਂ ਦੇ ਝੂਠੇ ਮੁਕਦਮੇ ਬਣਾ ਸਕਦੇ ਪਰ ਅਕਾਲਪੁਰ ਕਬਹਿਗੁਰੂ ਬੜਾ ਬਿਆਨਤਾ ਸਮਾ ਇੱਕ ਨਹੀਂ ਰਹਿੰਦਾ ਹੁੰਦਾ ਸਮੇਂ ਨੇ ਤਬਦੀਲੀ ਕਰਵਟ ਲੈਣੀ ਲੈਣੀ ਆ ਔਰ ਇਹ ਜਿਹੜੇ ਜਿੰਨੇ ਇਸ਼ੂਜ਼ ਅਸੀਂ ਉਠਾ ਰਹੇ ਆ ਇਹਨਾਂ ਸਾਰਿਆਂ ਦੀ ਫਿਰ ਇਨਵੈਸਟੀਗੇਸ਼ਨ ਕਰਾ ਕੇ ਤੇ ਜਿਹੜੇ ਵੀ ਲੋਕੀ ਗਲਤ ਕੰਮ ਕਰਦੇ ਹੋਣਗੇ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਵੇਗੀ ਇਹ ਵੀ ਸਾਡਾ ਵੀ ਪ੍ਰਣ ਹੈ ਕਨਾਲ ਦੇ ਪਾਸੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ